ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਸ਼ਹਿਜ਼ਾਦੀ, ਜ਼ਿਲ੍ਹਾ ਫਿਰੋਜ਼ਪੁਰ, ਤੇ ਅੱਜ ਆਪਾਂ ਦਰਸ਼ਨ ਕਰਾਂਗੇ ਜੀ ਬਾਬਾ ਵਣ ਪੀਰ, ਬਾਬਾ ਚੰਨਣ ਪੀਰ ਜੀ ਦੇ। ਇਹ ਹੈ ਜੀ ਬਾਬਾ ਵਣ ਪੀਰ, ਬਾਬਾ ਚੰਨਣ ਪੀਰ ਜੀ ਦੀ ਜਗ੍ਹਾ। ਸੋ ਜਗ੍ਹਾ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ, ਤੇ ਪਹਿਲਾਂ ਆਪਾਂ ਥੋੜ੍ਹੇ ਪੈਰ ਵਾਸ਼ ਕਰ ਲਈਏ। ਤੇ ਇਹ ਹੈ ਜੀ ਬਾਬਾ ਵਣ ਪੀਰ ਜੀ ਦੀ ਜਗ੍ਹਾ, ਵਣ ਪੀਰ ਜੀ। ਇਹ ਹੈ ਜੀ ਝੰਡਾ ਸਾਹਿਬ। ਖੋਲ੍ਹ
ਨਹੀਂ, ਮੈਂ ਤਾਂ ਉਹ ਪੜ੍ਹਦਾ।
ਖੋਲ ਬੇੜ ਦਰਵਾਜ਼ਾ। ਲਓ ਜੀ, ਦਰਸ਼ਨ ਕਰੋ ਜੀ ਬਾਬਾ ਚੰਨਣ ਪੀਰ ਜੀ ਦੇ, ਚੰਨਣ ਪੀਰ ਬਾਬਾ ਜੀ ਦੀ ਸਮਾਧ। ਹਾਂਜੀ, ਆਪਾਂ ਤੁਹਾਨੂੰ ਦਰਸ਼ਨ ਕਰਾਏ ਜੀ ਬਾਬਾ ਵਣ ਪੀਰ ਜੀ ਦੇ। ਵਣ ਪੀਰ ਜਿੱਥੋਂ ਤੱਕ ਯਾਨੀ ਕਿ ਆਪਾਂ ਨੂੰ ਇਹਦੇ ਇਤਿਹਾਸ ਬਾਰੇ ਪਤਾ ਲੱਗਿਆ, ਇਹ ਸੰਤਾਲੀ ਤੋਂ ਪਹਿਲਾਂ ਦੇ ਜਗ੍ਹਾ ਜੀ ਇੱਥੇ, ਅਤੇ ਉਸ ਟਾਈਮ ਦੇ ਯਾਨੀ ਕਿ ਜਿਹੜੇ ਇੱਥੇ ਵਸਨੀਕ ਸਨ ਸ਼ਹਿਜ਼ਾਦੀ ਪਿੰਡ ਦੇ, ਉਹਨਾਂ ਦੇ ਦੱਸਣ ਮੁਤਾਬਕ ਇਸ ਜਗ੍ਹਾ ਦੇ ਉੱਤੇ ਚੇਤਰ ਦੇ ਪਹਿਲੇ ਵੀਰਵਾਰ ਨੂੰ ਯਾਨੀ ਕਿ ਰਾਤ ਨੂੰ ਮੇਲਾ ਲੱਗਦਾ ਸੀ ਔਰ ਚੂਰਮਾ ਬਣਾ ਕੇ ਵੰਡਿਆ ਜਾਂਦਾ ਸੀ, ਜਿਹੜਾ ਸ਼ੁੱਕਰਵਾਰ ਨੂੰ ਸੁਬਾਹ ਵੰਡਿਆ ਜਾਂਦਾ ਸੀ। ਜੁੰਮੇਰਾਤ ਕਹਿੰਦੇ ਸੀ ਉਸ ਟਾਈਮ ਨੂੰ, ਹੁਣ ਆਪਾਂ ਮੇਲਾ ਕਹਿਣ ਲੱਗ ਪਏ ਹਾਂ। ਪਰ ਹੁਣ ਇੱਥੇ ਜਿਹੜਾ ਹੈਗਾ ਮੇਲਾ ਮਨਾਇਆ ਜਾ ਰਿਹਾ, ਉਹ ਮਨਾਇਆ ਜਾ ਰਿਹਾ ਸਤਾਰਾਂ ਮਾਰਚ ਦਿਨ ਸੋਮਵਾਰ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਵੀਰਵਾਰ ਦਾ ਦਿਨ ਦੀ ਬਜਾਏ ਸਿਰਫ ਪਹਿਲਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਮਾਰਚ ਮਹੀਨੇ ਦਾ ਚੇਤਰ ਦਾ ਪਹਿਲਾ ਹਫ਼ਤਾ ਸੋਮਵਾਰ ਦੇ ਹਿਸਾਬ ਨਾਲ ਮਨਾ ਰਹੇ ਆ। ਜਿਹੜੀ ਸਹੀ ਜਾਣਕਾਰੀ ਮਿਲੀ ਆਪਾਂ ਨੂੰ, ਉਹ ਮਿਲੀ ਆ ਜੀ ਵੀਰਵਾਰ ਦਾ ਦਿਨ, ਚੇਤਰ ਦਾ ਪਹਿਲਾ ਹਫ਼ਤਾ, ਪਹਿਲਾ ਵੀਰਵਾਰ, ਉਹਨੂੰ ਜੁੰਮੇਰਾਤ ਕਿਹਾ ਜਾਂਦਾ ਸੀ। Thank you ਜੀ।
ਹਾਂਜੀ, ਆਪਾਂ ਖੜ੍ਹੇ ਹਾਂ ਜੀ ਪਿੰਡ ਦੀ, ਸ਼ਹਿਜ਼ਾਦੀ ਪਿੰਡ ਦੀ ਦੂਸਰੀ ਜਗ੍ਹਾ, ਦੂਸਰੀ ਸਮਾਧ, ਭੂਆ ਜੀ ਦੀ ਸਮਾਧ। ਔਰ ਇਹਨੂੰ ਪਿੰਡ ਦੇ ਵਿੱਚ ਤਾਂ ਭੂਆ ਜੀ ਦੀ ਸਮਾਧ ਕਿਹਾ ਜਾਂਦਾ, ਪਰ ਜਿਹੜੇ ਇੱਥੋਂ ਪੁਰਖ ਉੱਠ ਕੇ ਗਏ, ਪੁਰਾਣੇ ਬਜ਼ੁਰਗ ਉੱਠ ਕੇ ਗਏ, ਉਹਨਾਂ ਦੇ ਦੱਸਣ ਮੁਤਾਬਕ ਇਹਨਾਂ ਦਾ ਨਾਂ ਸੀ ਬੀਬੀ ਵਜ਼ੀਰਾਂ। ਵਜ਼ੀਰਾਂ ਬੀਬੀ ਵੀ ਕਹਿ ਲੈਂਦੇ ਹਾਂ, ਵਜ਼ੀਰਾਂ ਬੇਗਮ ਵੀ ਕਹਿ ਸਕਦੇ ਹਾਂ। ਇਹਨਾਂ ਨੇ ਵਿਆਹ ਨਹੀਂ ਸੀ ਕਰਵਾਇਆ। ਔਰ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਬੀਬੀ ਵਜ਼ੀਰਾਂ ਜੀ ਦੇ ਸਮਾਧ ਦੇ, ਅਤੇ ਉਹ ਤੋਂ ਬਾਅਦ ਤੁਹਾਨੂੰ ਦੱਸਾਂਗੇ ਇਹਦਾ ਜਿਹੜਾ ਆਪਾਂ ਸੁਣਿਆ ਉਹ ਇਤਿਹਾਸ। ਲਓ ਜੀ, ਆਪਾਂ ਚੱਲੇ ਹਾਂ ਜੀ ਬੀਬੀ ਵਜ਼ੀਰਾਂ ਜੀ ਦੀ, ਭੂਆ ਜੀ ਦੀ ਸਮਾਧ 'ਤੇ। ਇਹ ਨੇ ਜੀ ਇੱਥੇ ਮੁੱਖ ਸੇਵਾਦਾਰ। ਬਸ।
ਹੋਰ ਕਿਵੇਂ? ਠੀਕ ਹੈ ਜੀ, ਵਧੀਆ।
ਇਹ ਆ ਜੀ ਭੂਆ ਜੀ ਦਾ ਸਮ- ਦਰਬਾਰ।
ਹੋਰ ਜੀ, ਕੀ ਹਾਲ ਚਾਲ?
ਦਰਬਾਰ 'ਤੇ ਪਹੁੰਚੇ ਆਪਾਂ, ਉਹ ਆਪਾਂ ਦਰਸ਼ਨ ਕਰਾਂਗੇ। ਲਓ ਜੀ, ਭੂਆ ਜੀ ਦੀ ਸਮਾਧ ਜੀ, ਸਮਾਧ ਦੇ ਦਰਸ਼ਨ ਕਰੋ। ਇਹ ਸਾਈਡ ਤੋਂ ਵਾਹ। ਇਹ ਆ ਜੀ ਸਾਰਾ ਦਰਬਾਰ ਬਾਹਰਲੀ ਸਾਈਡ ਤੋਂ।
ਸ਼ੈੱਡ ਪਾਏ ਹੋਏ ਆ ਲੰਗਰ ਵਾਸਤੇ। ਇੱਥੇ ਮੇਲਾ ਲੱਗਦਾ ਜੀ। ਇੱਥੇ ਸੱਤ ਭਾਦੋਂ ਦਾ ਮੇਲਾ ਲੱਗਦਾ ਜੀ, ਦੇਸੀ ਦੀ ਸੱਤ ਭਾਦੋਂ ਤੋਂ। ਸੋ ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਅੱਗੇ ਇਹਦਾ ਇਤਿਹਾਸ। ਹਾਂਜੀ, ਆਪਾਂ ਆਏ ਸੀ ਜੀ ਵਜ਼ੀਰਾਂ ਬੀਬੀ ਭੂਆ ਜੀ ਦੀ ਸਮਾਧ 'ਤੇ, ਔਰ ਸਮਾਧ ਦੇ ਤੁਹਾਨੂੰ ਦਰਸ਼ਨ ਕਰਾਏ ਜੀ। ਮੇਰੇ ਪਿਛਲੇ ਪਾਸੇ ਸਮਾਧ ਦਿਸ ਰਹੀ ਹੈ ਜੀ। ਸੋ ਇਹਨਾਂ ਦਾ ਨਾਂ ਜਿਹੜਾ ਸਾਡੇ ਸੁਣਨ ਮੁਤਾਬਕ ਜਿਹੜਾ ਸਾਨੂੰ ਪਤਾ ਲੱਗਿਆ, ਜਿਹੜੇ ਇੱਥੋਂ ਬਜ਼ੁਰਗ ਗਏ ਆ ਉਹਨਾਂ ਨੇ ਦੱਸਿਆ ਕਿ ਇਹਨਾਂ ਦਾ ਨਾਂ ਸੀ ਬੀਬੀ ਵਜ਼ੀਰਾਂ। ਬੀਬੀ ਵਜ਼ੀਰਾਂ ਕੀ ਸੀ, ਮਤਲਬ ਇਹ ਜਿਹੜਾ ਪਿੰਡ ਸ਼ਹਿਜ਼ਾਦੀ ਜੀ, ਸ਼ਹਿਜ਼ਾਦੀ ਪਿੰਡ ਦੀ ਜਿਹੜੀ ਸ਼ਹਿਜ਼ਾਦੀ ਅੰਮਾ ਜਿਹਦੇ ਨਾਂ 'ਤੇ ਪਿੰਡ ਵਸਿਆ ਜੀ, ਉਹਨਾਂ ਦੀ ਗਾਂਹ ਵੰਸ਼ ਦੇ ਵਿੱਚੋਂ ਕੁਛ ਪੀੜ੍ਹੀਆਂ ਬਾਅਦ ਇਹ ਬੀਬੀ ਵਜ਼ੀਰਾਂ ਪੈਦਾ ਹੋਈ ਜੀ। ਇਹ ਕੁਆਰੇ ਸੀ, ਇਹਨਾਂ ਨੇ ਵਿਆਹ ਨਹੀਂ ਸੀ ਕਰਾਇਆ ਔਰ ਇਹ ਬਹੁਤ ਜ਼ਿਆਦਾ ਜਿਵੇਂ ਆਪਾਂ ਕਹੀਏ ਭਗਤ ਕਹਿ ਲਈਏ ਜਾਂ ਪਰਮਾਤਮਾ ਨੂੰ ਮੰਨਣ ਵਾਲੇ ਸਨ। ਸੋ ਇਹਨਾਂ ਦਾ ਹੁਣ ਜਿਹੜਾ ਅਗਲੀ ਵੰਸ਼ ਇਹਨਾਂ ਦੀ, ਇਹਨਾਂ ਦੇ ਯਾਨੀ ਕਿ ਭਤੀਜੇ ਉਹ ਪਾਕਿਸਤਾਨ ਵਿੱਚ ਰਹਿੰਦੇ ਆ, ਲਾਹੌਰ ਦੇ ਨੇੜੇ ਪਿੰਡ ਰੋਡੇ ਆ ਕੁਛ ਉੱਥੇ ਰਹਿੰਦੇ ਆ ਅਤੇ ਕੁਛ ਲਾਹੌਰ ਜ਼ਿਲ੍ਹੇ ਦੇ ਵਿੱਚ ਰਹਿੰਦੇ ਆ ਜੀ। ਸੋ ਆਪਾਂ ਤੁਹਾਨੂੰ ਦਰਸ਼ਨ ਕਰਾਏ, ਕਿਵੇਂ ਦਾ ਲੱਗਾ ਸ਼ੇਅਰ ਕਮੈਂਟ ਲਾਈਕ ਜ਼ਰੂਰ ਕਰਨਾ ਜੀ। ਇਹ ਨੇ ਜੀ ਇੱਥੋਂ ਦੇ ਸੇਵਾਦਾਰ ਸਰਦਾਰ ਸੁੱਚਾ ਸਿੰਘ, ਭੂਆ ਜੀ ਦੀ ਦਰਗਾਹ 'ਤੇ ਸੇਵਾ ਕਰਦੇ ਆ। ਆਪਾਂ ਇਹਨਾਂ ਨੂੰ ਪੁੱਛਾਂਗੇ ਇਹਨਾਂ ਦੀ ਸੇਵਾ ਕਰਨ ਦਾ ਕਰਦੇ ਆ ਤੇ ਕਦੋਂ ਤੋਂ ਕਰਦੇ ਆ ਰਹੇ ਆ ਤੇ ਇਹਨਾਂ ਨੂੰ ਇਹ ਸੇਵਾ ਕਿਵੇਂ ਮਿਲੀ।
ਹਾਂਜੀ, ਇਹ ਸੇਵਾ ਸਾਡੇ ਕੋਲ ਛਿਆਸੀ ਤੋਂ ਹੈ ਜੀ। ਛਿਆਸੀ ਸਾਡਾ ਬਜ਼ੁਰਗ ਪਾਕਿਸਤਾਨ ਗਿਆ ਸੀ, ਉੱਧਰੋਂ ਲਿਖਾ ਕੇ ਲਿਆਇਆ ਲਿਆ ਉਦੋਂ ਮੁੜ ਕੇ ਉਹ ਕਈ ਚਿਰ ਸੇਵਾ ਕਰਦੇ ਰਹੇ, ਕੁਛ ਚਿਰ ਉਹਦਾ ਮੁੜ ਕੇ ਮੌਤ ਹੋ ਗਈ। ਮੌਤ ਤੋਂ ਬਾਅਦ 'ਚ ਫਿਰ ਸਾਨੂੰ ਸੇਵਾ ਸੇਵਾ ਦਾ ਮੌਕਾ ਮਿਲ ਗਿਆ।
ਤੁਸੀਂ ਕਿੰਨੇ ਸਮੇਂ ਤੋਂ ਇੱਥੇ ਸੇਵਾ ਕਰ ਰਹੇ ਹੋ?
ਅਸੀਂ ਇਹ ਇਹ ਦੋ ਹਜ਼ਾਰ ਪੰਜ ਤੋਂ।
ਠੀਕ ਹੈ ਜੀ। ਤੇ ਇੱਥੇ ਮੇਲਾ ਵੀ ਲੱਗਦਾ ਜੀ ਕੋਈ?
ਹਾਂਜੀ ਹਾਂਜੀ, ਮੇਲਾ ਲੱਗਦਾ ਸੱਤ ਭਾਦਰੋਂ ਦਾ।
ਠੀਕ ਹੈ ਜੀ।
ਆਮ ਸਾਰੇ ਰਲ ਮਿਲ ਕੇ ਸਾਰੇ ਪਿੰਡਾਂ ਦੇ ਕਰਾਉਂਦੇ ਆ। ਖਾਸ ਸਹਿਯੋਗ ਸੀ ਆਜ਼ਾਦੀ ਦਾ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ।